ਰਾਜਾ ਪੱਧਰੀ ਵਾਲਾ, ਕੁਲਦੀਪ ਸ਼ਿਕਾਰ ਮਾਸ਼ੀਆਂ ਵਾਲਾ, ਆ ਲੱਧੂ ਵਾਲਾ ਪ੍ਰੀਤ ਮੰਨਾ ਪਰਮੰਨਾ ਜਾਫੀ ਖੇਡ ਕਬੱਡੀ ਦਾ। ਭੀਮ ਤੇ ਪ੍ਰੀਤ ਦੇ ਦਰਮਿਆਨ ਪਈ ਹੋਈ ਟੱਕਰ, ਲੱਗਿਆ ਭਾਈ ਜ਼ੋਰ, ਸਿਰਾ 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 ਹੋ ਗਿਆ ਮੰਗੇ ਸਰਾਏ ਦੇ ਵਿੱਚ। ਲੈ ਵੀ ਆਨਾ ਵਾਲਾ ਉਧਰ ਆ ਗਿਆ ਪਾ ਸਰਪੰਚ ਸਨੀ ਵੀਰ ਉਹਨਾਂ ਦਾ, ਅਰਸ਼ ਵਿਰਕ ਦਾ, ਅਮਰ ਸੋਹੀ ਦਾ, ਬਾਊ ਕੈਰੋ ਨੰਗਲ ਦਾ, ਜਸ਼ਨ ਚਾਹਲ ਦਾ, ਲਵਜੀਤ ਵਿਰਕ ਉਹਨਾਂ ਦਾ, ਸਾਰੇ ਵੀਰਾਂ ਵਾਲਾ। ਉਸਤਾਦ ਜੀ ਕਰੋ ਸਿਫਤ ਮੁੰਡੇ ਦੀ।
ਲਓ ਦੋ ਬੁਰਜੀ ਵਾਲਾ ਦੀਪ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਫਿਰ ਦੇਖਦਾ ਵੀ ਕਰਦਾ ਕੋਸ਼ਿਸ਼ ਮੁੰਡਾ ਕਮਾਲ ਦਾ, ਇਹ ਹੁਸ਼ਿਆਰਪੁਰੀਆ। ਆ ਇਧਰੇ ਪਾਸੇ ਦੇਖਦਾ ਵੀ ਕੋਸ਼ਿਸ਼ ਕਰਦਾ ਸ਼ਕਰਪੁਰੀਆ ਸਦੀਕ, ਆ ਸਦੀਕ ਦੀ ਕੋਸ਼ਿਸ਼ ਚੱਲਦੀ ਹੋਈ, ਬੱਲੇ ਬੱਲੇ ਆ ਬੱਲੇ ਬੱਲੇ ਕਬੱਡੀ ਮਾਣ ਹੈ ਕੀਤੀ ਆ ਜੀਵਨ ਮਾਣੂ ਕੇ ਗਿੱਲ ਦਾ, ਆ ਕਬੱਡੀ ਦਾ ਅਜੂਬਾ, ਆ ਅਜੂਬਾ। ਔਰ ਦੂਸਰੇ ਪਾਸੇ ਪ੍ਰੀਤ, ਪ੍ਰੀਤ ਤੇ ਜੀਵਨ, ਪ੍ਰੀਤ ਤੇ ਜੀਵਨ ਕਬੱਡੀ,
ਏ ਏ ਏ ਸਿਰਾ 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 ਅੰਬੇ ਨੇ ਪਾ ਦਿੱਤੀ ਹੈ।
ਬੱਲੇ।
ਸਾਡੇ ਕੋਬਰਾ ਗਰੁੱਪ ਤੋਂ ਰਵਿੰਦਰ ਯੂਕੇ, ਜਗਦੀਪ ਯੂਕੇ ਤੇ ਹੀਰਾ ਯੂਕੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਹਮਣੇ ਟੱਕਰ ਸਿਰੇ ਦੀ, ਅੰਬਾ ਤੇ ਰਾਜਾ ਪੱਧਰੀ, ਅੰਬਾ ਤੇ ਰਾਜਾ ਪੱਧਰੀ, ਅੰਬਾ ਤੇ ਰਾਜਾ ਪੱਧਰੀ ਵੱਡੇ ਨਾਂ ਨੇ ਅੱਜ ਦੇ ਟਾਈਮ ਦੇ ਵਿੱਚ ਮਾਝੇ ਦੀ ਕਬੱਡੀ ਦੇ। ਇਹ ਦੋ ਸਰਦਾਰ, ਆਹ ਸਿਰਾ ਲੱਗਿਆ ਪਿਆ ਮੇਰੇ ਵੀਰੋ, ਨੰਬਰ ਅੰਬੇ ਦਾ।
ਆ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਆਹ ਦੇਖਦਾ ਜ਼ਮਾਨਾ ਹੁਣ ਖੜ ਖੜ ਕੇ। ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਆ ਕਾਂਗੇ ਵਾਲਾ ਕੋਸ਼ਿਸ਼ ਕਰਦਾ ਡੱਕਣ ਦੀ, ਹੋਈ ਬਈ ਕਮਾਲ, ਬੱਲੇ ਕਬੱਡੀ ਕਬੱਡੀ ਕਬੱਡੀ। ਆ ਮੁੰਡਾ ਹਊ ਹਵਾ ਹਵਾਈ ਕਿ ਨਹੀਂ, ਆ ਮੇਰੀ ਸਹੇ, ਬੱਲੇ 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 ਬੱਲੇ।
ਬੱਲੇ ਆਏ ਬੱਲੇ ਆ ਬੱਲੇ ਆਏ ਬੱਲੇ।
ਕਬੱਡੀ ਕੱਪ ਦਾ ਸਾਰੇ ਆਨੰਦ ਮਾਣ ਰਹੇ ਨੇ। ਲੈ ਅਗਲੀ ਕਬੱਡੀ ਪਾਉਣ ਦੇ ਵਾਸਤੇ ਕਹਿੰਦੇ ਜਿਹੜੇ ਗੱਜਦੇ ਉਹ ਵਰਦੇ ਨਹੀਂ, ਇਹ ਮੁੰਡਾ ਗੱਜਦਾ ਵੀ ਹੈ, ਆਹ ਵਰ ਕੇ ਵੀ ਦਿਖਾਉਂਦਾ, ਆਹ ਚੱਲਦਾ ਚੱਪਾ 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 ਚਰਖਾ ਰਫੀਕ, ਰਫੀਕ ਕੋਸ਼ਿਸ਼ ਕਰਦਾ ਡੱਕਣ ਦੀ, ਆਹ ਬੱਲੇ ਬੱਲੇ ਹੋਈ ਪਈ ਨੇ ਰੀਸਾਂ ਹੈ, ਆਹ ਕਮਾਲ, ਹਰ ਕਬੱਡੀ ਕਬੱਡੀ ਹੋਈ ਪਈ ਹੈ ਕਬੱਡੀ, ਹੱਟ ਕਬੱਡੀ ਯਾਰਾਂ ਦੀ, ਹੱਟ ਕਬੱਡੀ ਯਾਰਾਂ ਦੀ, ਆਹ ਖੇਡ ਵੱਡੇ ਸਰਦਾਰਾਂ ਦੀ ਹੈ। ਹਾਂ ਰਫੀਕ,
ਇੱਕ ਰਫੀਕ, ਦੂਜਾ ਸਦੀਕ।
ਪਿਆਰ ਕਬੱਡੀ ਨੂੰ ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਲਓ ਇਧਰੇ ਪਾਸੇ ਕਲਾਨੌਰ ਵਾਲਾ, ਕਲਾਨੌਰ ਵਾਲਾ ਸਾਬਾ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ ਹੋ ਗਈ, ਆ ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਮੁੰਡਾ ਕਰੂ ਕਮਾਲ, ਆ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ।
ਅੰਬਾ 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 ਫੜਿਆ ਗਿਆ।
ਰੰਗ ਸੰਦੂਰੀ ਹੈ, ਗੋਰੀ ਚਿੱਟੀ ਹੈ, ਆਹ ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ। ਫਿਰ ਉਹੀ, ਫਿਰ ਉਹੀ, ਫਿਰ ਉਹੀ, ਫਿਰ ਉਹੀ ਸਾਬਾ ਕੋਸ਼ਿਸ਼ ਕਰਦਾ ਡੱਕਣ ਦੀ, ਆ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਕਬੱਡੀ, ਕਬੱਡੀ।
ਸਾਬਾ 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 ਸਾਬਾ।
2008।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਰਿਕਵੈਸਟ ਕੀਤੀ ਜਾਂਦੀ ਆ ਕਿ ਕਮੇਟੀ ਵੀ ਆਪਾਂ ਬਾਹਰ ਚੱਲ ਜਾਈਏ ਜੇ ਮੈਚ ਵੇਖਣਾ, ਬਹੁਤ ਵਧੀਆ ਮੈਚ ਹੋਊਗਾ। ਤੇ ਰਿਕਵੈਸਟ ਆ ਤੁਹਾਡੇ ਗਾੜੀ ਮੇਰੇ ਭਰਾ ਕਿ ਆਪਾਂ ਬਾਹਰ ਜਾ ਕੇ ਮੈਚ ਵੇਖ ਲਈਏ। ਹਾਂਜੀ, thank you.
ਆਓ ਚਾਰ ਜਾਫੀਆਂ ਵਿੱਚ ਹੁਣ ਕਿਹੜਾ ਨੌਜਵਾਨ ਹਰੀਕੇ ਸਰਾਏ ਨਾਗਾ ਦਾ ਇਲਾਕਾ ਹੈ। ਆ ਵਿੱਕੀ ਮੰਨਿਆ ਪਰਮੰਨਿਆ, ਆਓ ਟੱਕਰ ਸਿਰੇ ਦੀ, ਜ਼ੋਰ ਲੱਗਿਆ ਹੋਇਆ ਦੋਨੋਂ ਖਿਡਾਰੀਆਂ ਦੇ ਦਰਮਿਆਨ। ਨੰਬਰ
ਘਸੀੜਪੁਰ ਵਾਲੇ ਆਕਾਸ਼ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦਲਜੀਤ ਗੋਰੇ ਦਾ ਨਾਲ ਮਨਜੀਤ ਸੋਹੀ ਦਾ। ਲਾਂਬੇ ਦੀ ਰੇਡ ਤੇ ਕੁਲਦੀਪ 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 ਸ਼ਿਕਾਰ ਮਾਸੀਆਂ ਵਾਲਾ, ਆਹ ਸ਼ਿਕਾਰ ਮਾਸੀਆਂ ਵਾਲਾ, ਆਹ ਕਬੱਡੀ ਕਬੱਡੀ ਹੋਈ ਪਈ, ਆਹ ਨੇਰੀ ਸੇ ਕਬੱਡੀ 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 ਕਬੱਡੀ।
ਸਰਾ ਸਰਾ ਮਾਝਾ 5000 ਅਰਸ਼ USA ਵੱਲੋਂ ਜੀਵਨ ਦਾ ਜ਼ਰੂਰ ਜਿਹੜਾ ਪੁੱਜਦਾ ਕਰ ਦਿੱਤਾ ਜਾਵੇ, ਮੇਰੀ ਬੇਨਤੀ ਹੈ। ਇਧਰ ਦਲਜੀਤ ਗੋਰਾ ਸਰਪੰਚ ਕਹਿੰਦਾ ਵੀ ਲਾੜ ਜੋਲ ਦੇ ਸਾਰੇ ਖਿਡਾਰੀਆਂ ਨਾਲ ਖੜੇ ਐ। ਕਾਂਗੇ ਵਾਲੇ ਨੇ ਗੱਲ ਸਿਰੇ ਲਾਈ ਐ। ਆਓ ਬੱਲੇ ਨੂੰ ਜਫਾ, ਕਾਂਗੇ ਵਾਲਾ ਵਾਧਾ ਹੋਇਆ। ਬਿੱਲੇ ਜੌਲ ਦੀ ਪਈ ਹੋਈ ਕਬੱਡੀ। ਬਾਜੂ ਭਲਵਾਨ ਦਾ ਧੰਨਵਾਦ ਹੈ, ਵੱਡੀ ਟੀਮ ਹੈ। ਹਰੀਕੇ ਵਾਲੇ ਨੇ ਕਹਿੰਦੇ ਖੌਰੂ ਪਾਉਣ ਵਾਲੀ ਗੱਲ ਕੀਤੀ ਹੋਈ ਹੈ, ਆਓ ਸਿਰੇ ਲਾਉਣ ਵਾਲੀ ਗੱਲ ਕੀਤੀ ਹੋਈ ਹੈ। ਬਿੱਲਾ ਜੌਲ ਨਹੀਂ ਉਹ ਰੁਕਦਾ, ਆਉਂਦਾ ਬੁੱਕਦਾ, ਮਾਰਦਾ ਥਾਪੀਆਂ, ਆਓ ਮਾਰਦਾ ਤਾੜੀਆਂ ਸਾਬੇ ਕਲਾਨੌਰ ਲਈ।
ਆਹ ਤਾੜੀਆਂ ਮਾਰੋ।
ਸਾਬਾ ਕਲਾਨੌਰ, ਗੁਰਵਿੰਦਰ ਕਾਂਗਾ ਤੇ ਗੁਰਲਾਲ ਹੁਣ ਟੱਕਰ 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 ਸਿਰੇ ਦੀ ਮੇਰੇ ਵੀਰੋ। ਆਓ ਗੁਰਲਾਲ ਹੈ।